ਇਸ ਵਕਤ ਦੀ ਇੱਕ ਦਰਦਨਾਕ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਮਾਫ ਕਰਨਾ, ਪੂਰੇ ਤਰੀਕੇ ਨਾਲ ਦਿਖਾ ਨਹੀਂ ਸਕਦੇ, ਇਸ ਨੂੰ ਬਲਰ ਕਰਨਾ ਪਏਗਾ ਕਿਉਂਕਿ ਵੀਡੀਓ ਦੇ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕੀਤਾ ਗਿਆ ਹੈ। ਦੱਸ ਦਈਏ, ਮੋਹਾਲੀ ਦੇ ਫੇਸ ਤਿੰਨ ਦੇ ਵਿੱਚ ਇੱਕ ਆਦਮੀ ਨੇ ਟਿਊਸ਼ਨ ਤੋਂ ਪੜ੍ਹ ਕੇ ਆ ਰਹੇ ਪੰਜ ਸਾਲ ਦੇ ਮਾਸੂਮ ਬੱਚੇ ਨੂੰ ਪਹਿਲਾਂ ਤਾਂ ਚਪੇੜਾਂ ਮਾਰੀਆਂ, ਫਿਰ ਉਸ ਨੂੰ ਜ਼ਮੀਨ ਤੇ ਸਿੱਟ ਦਿੱਤਾ ਅਤੇ ਫਿਰ ਉਸ ਦੀ ਛਾਤੀ ਤੇ ਪੈਰ ਰੱਖ ਕੇ ਦੱਬਣਾ ਸ਼ੁਰੂ ਕੀਤਾ। ਆਲੇ ਦੁਆਲੇ ਤੋਂ ਲੰਘ ਰਹੇ ਰਾਹਗੀਰਾਂ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ। ਦੱਸ ਦਈਏ, ਇਹ ਬੱਚਾ ਟਿਊਸ਼ਨ ਤੋਂ ਪੜ੍ਹ ਕੇ ਘਰ ਵਾਪਸ ਜਾ ਰਿਹਾ ਸੀ ਅਤੇ ਇਸ ਦੌਰਾਨ ਉਸ ਦੇ ਨਾਲ ਹੋਰ ਵੀ ਬੱਚੇ ਸਨ। ਇਹ ਬੱਚੇ ਹਾਸੇ ਖੇਡੇ ਵਿੱਚ ਕੁੱਤੇ ਦੀ ਨਕਲ ਉਤਾਰ ਰਹੇ ਸੀ, ਜਿਸ ਤੋਂ ਨਾਲ ਖੜੇ ਇਸ ਨੌਜਵਾਨ ਨੂੰ ਇਉਂ ਲੱਗਿਆ ਜਿਵੇਂ ਇਹ ਉਸ ਦੀ ਨਕਲ ਉਤਾਰ ਰਹੇ ਹਨ ਅਤੇ ਇਹਨੇ ਇਸ ਬੱਚੇ ਨਾਲ ਬੁਰੇ ਤਰੀਕੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਗਨੀਮਤ ਰਹੀ ਕਿ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਅਤੇ ਇਸ ਬੱਚੇ ਦੇ ਪਿਤਾ ਨੇ ਇਸ ਮਾਮਲੇ ਨੂੰ ਪੁਲਿਸ ਦੇ ਕੋਲ ਪਹੁੰਚਾਇਆ ਅਤੇ ਸ਼ਿਕਾਇਤ ਦਰਜ ਕਰਾਈ। ਪੁਲਿਸ ਨੇ ਪਰਚਾ ਦਰਜ ਕਰ ਆਰੋਪੀ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜਲਦ ਇਹ ਵਿਅਕਤੀ ਸਾਹਮਣੇ ਆਏਗਾ ਤੇ ਇਸ ਨੂੰ ਬਣਦੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ। ਆਖਰਕਾਰ ਕਿਉਂ ਲੋਕ ਆਪਣੀ ਸਹਿਣਸ਼ੀਲਤਾ ਨੂੰ ਖੋਹੰਦੇ ਜਾ ਰਹੇ ਨੇ? ਕਿਉਂਕਿ ਕੁਝ ਦਿਨ ਪਹਿਲਾਂ ਵੀ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਸ ਮਾਮਲੇ ਵਿੱਚ ਸਿਰਫ ਫੁੱਲ ਤੋੜਨ ਤੇ ਇੱਕ ਬੱਚੀ ਨੂੰ ਇੱਕ ਬਜ਼ੁਰਗ ਵੱਲੋਂ ਬੇਰਹਿਮੀ ਨਾਲ ਕੁੱਟਿਆ ਗਿਆ ਸੀ। ਹੁਣ ਸਮਾਂ ਦੱਸੇਗਾ ਕਿ ਅਜਿਹੇ ਲੋਕਾਂ ਨੂੰ ਪੁਲਿਸ ਕਿਸ ਤਰ੍ਹਾਂ ਦੀ ਸਜ਼ਾ ਦਿੰਦੀ ਹੈ, ਜੋ ਕਿ ਇਸ ਤਰ੍ਹਾਂ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। arth tv ਦੀ ਵਿਸ਼ੇਸ਼ ਰਿਪੋਰਟ।